ਇਹ ਕਿਲੇ ਦਾ ਮੇਨ ਗੇਟ ਆ ਗਿਆ। ਦੇਖੀ ਵੀਰੇ ਮਾੜਾ ਜਿਹਾ।
ਇਹ ਬ੍ਰਿਟਿਸ਼ ਟਾਈਮ ਦਾ ਗੇਟ ਹੈ ਜੀ, ਪੋਸਟਲ ਗੇਟ।
ਬ੍ਰਿਟਿਸ਼ ਟਾਈਮ ਦਾ ਗੇਟ ਹੈ ਇਹ ਕਹਿੰਦੇ।
ਇਹ ਗੋਰਿਆਂ ਦਾ ਗੇਟ ਹੈ, ਮੁਗਲਾਂ ਦਾ ਗੇਟ ਨਹੀਂ ਹੈ।
ਹਾਂ, ਮੁਗਲਾਂ ਦਾ ਗੇਟ ਨਹੀਂ ਹੈਗਾ ਇਹ, ਇਹ ਗੋਰਿਆਂ ਦਾ ਗੇਟ ਹੈ, ਅੰਗਰੇਜ਼ਾਂ ਦਾ। ਕਿਲੇ ਦਾ ਮੇਨ ਗੇਟ।
ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦਾ ਗੇਟ ਅੰਦਰ ਹੈ, ਉਹ ਤੁਹਾਨੂੰ ਜਾ ਕੇ ਦਿਖਾਵਾਂਗਾ।
ਠੀਕ ਹੈ ਜੀ।
ਇਹ 1853 ਦਾ ਬਣਿਆ ਹੈ, ਜਿੱਥੋਂ ਐਂਟਰ ਹੋ ਗਏ ਤੁਸੀਂ।
ਗਿੰਬਲ ਧਰਿਆ ਆ, ਹੁਣ ਝੂਟੇ ਪੈਂਦੇ ਨੇ ਇਹ 'ਚ।
ਇਹ ਦੁਨੀਆ ਦੀ ਸਭ ਤੋਂ ਵੱਡੀ ਪਿਕਚਰ ਵਾਲ ਹੈ ਤੁਹਾਡੇ ਸਾਹਮਣੇ।
ਅੱਛਾ ਜੀ,
ਹਾਂਜੀ, ਓਕੇ। ਆ ਚੱਕ
ਇਹ ਹੈ ਦੁਨੀਆ ਦੀ ਸਭ ਤੋਂ ਵੱਡੀ ਪਿਕਚਰ ਵਾਲ।
ਹਾਂਜੀ ਸਰਤਾਜ ਜੀ, ਪੁੱਛ ਲਓ, ਮਸ਼ਵਰਾ ਕਰ ਲਓ ਆਪਸ 'ਚ।
ਹਾਂ, ਦੱਸ ਦਿਆਂਗੇ, ਇੱਕ ਮਿੰਟ। ਤੁਸੀਂ ਦੇਖ ਲਓ ਬਾਈ ਜੇ ਗਾਈਡ ਲੈਣਾ।
ਇਹ ਤੇ ਕੀ ਤੁਸੀਂ ਇੰਜ ਕਰੋ,
ਲੋੜ ਨਹੀਂ,
ਅੱਛਾ,
ਸਾਰੇ ਰਲ ਕੇ ਗੱਲ ਸੁਣੋ, ਸੱਤ ਬੰਦੇ ਰਲ ਕੇ 1000 ਰੁਪਇਆ ਦੇ ਦੇਣਾ।
ਅਸੀਂ ਆਪ ਹੀ ਘੁੰਮ ਲੈਣਾ। ਅਸੀਂ ਆਪ ਹੀ ਘੁੰਮ। ਉਹ ਮੈਂ ਕਿਹਾ ਅਸੀਂ ਆਪ ਹੀ ਘੁੰਮਣਾ, ਟੈਨਸ਼ਨ ਨਹੀਂ ਲੈ।
ਚਲ।
ਹਾਂ, ਸਾਰਾ ਦੋ ਦੋ ਦਰਵਾਜ਼ੇ ਬਣਾ ਕੇ।
ਹੈ ਦੇਖੋ, ਇਹ ਅਸਲੀ ਵੀ ਜਾਂਦੇ, ਅਸਲੀ ਤਾਂ ਇਹ ਹੈ ਨਾ ਪੁਰਾਣੀ।
100 ਰੁਪਏ ਕਰ ਦੋ ਸਾਰੇ, ਤੇਰੀ ਗੱਡੀ ਵੀ ਮਿਲ ਜਾਏਗੀ। ਆਪਣਾ ਆਪਣਾ 100 ਰੁਪਏ ਕਰੋ, ਤੈਨੂੰ ਗੱਡੀ ਗਾਈਡ ਮਿਲ ਜਾਏਗਾ।
ਅਸੀਂ ਚੱਲਦੇ ਹੌਲੀ ਹੌਲੀ, ਚਲੋ ਆਪਾਂ ਮੈਂ ਪੌੜੀ ਚੜ੍ਹਦੇ ਹਾਂ। ਆਏ ਵੀ ਜਾਣਾ ਹੈ। ਇਹਦਾ ਪੌੜੀ ਚੜੂ ਕੋਈ, ਚੜ੍ਹਦਾ ਪੌੜੀ ਤੇ।
ਹੂੰ।
ਇਧਰ ਸੰਗਤ ਦਾ ਉਧਰ ਚੱਲਾਂਗੇ ਕਹੀਂ ਆਪਾਂ ਆਪੋ ਆਪੋ ਦਾ ਆਪਣੀ ਆਵਾਂਗੇ।
ਉਹ ਵਾਹਿਗੁਰੂ। ਇਹ ਮੇਨ ਦਰਵਾਜ਼ੇ ਤੋਂ ਅੱਗੇ ਆ ਕੇ ਇੱਕ ਹੋਰ ਦਰਵਾਜ਼ਾ। ਇਹ ਲੱਕੜ ਦਾ ਪੁਲ ਬਣਾਇਆ ਹੋਇਆ ਹੈ, ਪੁਰਾਣੇ ਜ਼ਮਾਨੇ ਦਾ, ਅੰਗਰੇਜ਼ਾਂ ਟਾਈਮ ਦਾ ਹੋ ਸਕਦਾ ਹੈ।
ਸਾਈਕਲ ਮਾਰ ਕਰਨੇ ਸੰਗਤਾਂ ਨੇ ਆਪਣੇ ਆਪ ਹੀ ਕਰਕੇ ਉਹ
ਇਹ ਪਾਣੀ ਦੀ ਨਿਕਾਸੀ ਵਾਲਾ ਸਿਸਟਮ ਹੈ।
ਬੰਦ ਨਾ ਕਰ। ਕਿਹੜੇ ਕਿਹੜੇ ਡਿਜ਼ਾਈਨ ਤਿਆਰ ਕੀਤਾ।
ਇਹ ਹੈ ਪੁਰਾਣੇ ਜ਼ਮਾਨੇ ਦੀ ਤੋਪ। ਕਿਹਦੀ ਹੈ ਬਣੀ ਹੋਈ? ਅੰਗਰੇਜ਼ਾਂ ਦੀ ਬਣੀ ਹੋਈ ਹੈ। ਇਹ ਅੰਗਰੇਜ਼ਾਂ ਦੀ ਤੋਪ ਹੈ ਕਿਉਂਕਿ ਇਹਦੇ ਉੱਪਰ ਆਹ ਰਾਇਲ ਦਾ ਨਿਸ਼ਾਨ ਬਣਿਆ ਹੋਇਆ ਹੈ। ਇਹ ਜੋ ਹੁਣ ਤੁਸੀਂ ਦੇਖ ਰਹੇ ਹੋ, ਇਹ ਹੈ ਦੀਵਾਨੇ ਆਮ, ਜਿੱਥੇ ਮਹਾਰਾਜਾ ਰਣਜੀਤ ਸਿੰਘ ਆਪਣੇ ਪਰਜਾ ਦੇ ਦੁੱਖ ਸੁੱਖ ਸੁਣਨ ਵਾਸਤੇ ਆਪਣਾ ਦੀਵਾਨ ਲਗਾਉਂਦਾ ਸੀ, ਦਰਬਾਰ ਲਗਾਉਂਦੇ ਹੁੰਦੇ ਸਨ। ਇਸ ਨੂੰ ਕਿਹਾ ਜਾਂਦਾ ਦੀਵਾਨੇ ਆਮ। ਉਫ, ਇਹ ਸਾਹਮਣੇ ਉਹ ਸਥਾਨ ਹੈ ਇਹ ਜਿੱਥੇ ਮਹਾਰਾਜਾ ਰਣਜੀਤ ਸਿੰਘ ਬੈਠਦੇ ਹੁੰਦੇ ਸਨ ਅਤੇ ਹੇਠਾਂ ਇੱਥੇ ਉਹਨਾਂ ਦੇ ਅਹਿਲਕਾਰ ਅਤੇ ਪਰਜਾ ਹੁੰਦੀ ਸੀ। ਇਹ ਹੈ ਉਹ ਜਗ੍ਹਾ, ਪਿੱਛੋਂ ਦੀ ਆ ਕੇ ਮਹਾਰਾਜਾ ਰਣਜੀਤ ਸਿੰਘ ਇੱਥੇ ਬੈਠਦੇ ਹੁੰਦੇ ਸਨ। ਜਾਂ ਆਹ ਰਸਤਾ ਵੀ ਹੈਗਾ। ਇਹ ਪੌੜੀਆਂ ਵੀ ਨੇ ਜਿਹੜੀਆਂ ਉੱਪਰ ਤਖਤ ਵੱਲ ਨੂੰ ਜਾਂਦੀਆਂ ਨੇ।
ਇਹ ਵੇਖੋ ਇਸ ਤਰ੍ਹਾਂ ਹੈ।
ਨਾ ਨਾ, ਫੋਟੋਆਂ ਕੱਪਣ ਕੀ ਕਰਾਉਣੀਆਂ ਨੇ।
ਬਸ ਇਹੀ ਹੈਗਾ ਨਹੀਂ ਜਾਣਾ ਜੀ।
ਆਹ ਕੀ ਚੀਜ਼ ਆ ਵੀਰੇ? ਅੱਛਾ, ਯਾਨੀ ਇੱਥੇ ਹੀ ਫੈਸਲਾ ਦਿਓ, ਇੱਥੋਂ ਕੈਦ ਕਰ ਦਿਓ, ਨੇੜੇ ਦਾ ਸਾਰਤਾ ਕੰਮ। ਠੀਕ ਹੈ ਜੀ। ਜਿੱਥੇ ਮਹਾਰਾਜੇ ਦਾ ਤਖਤ ਹੈ, ਜਿੱਥੇ ਬੈਠ ਕੇ ਉਹ ਹੁਕਮ ਦਾ ਜਾਰੀ ਕਰਦੇ ਸਨ, ਫੈਸਲੇ ਕਰਦੇ ਸਨ, ਉਹਦੇ ਬਿਲਕੁਲ ਥੱਲੇ ਜੇਲ੍ਹ ਖਾਨਾ ਹੈ। ਜੇਲ੍ਹ, ਕੈਦੀ ਨੂੰ ਸਜ਼ਾ ਸੁਣਾਓ, ਨਾਲ ਦੀ ਨਾਲ ਥੱਲੇ ਵਾੜ ਦਿਓ ਇਹਦੇ ਵਿੱਚ।
ਇਹ ਚੱਕਰ ਸੀ।
ਪੌੜੀਆਂ ਪੌੜੀਆਂ ਵਗੈਰਾ ਬਣੀਆਂ ਹੋਈਆਂ ਨੇ ਇਹਦੇ ਵਿੱਚ।
ਅੱਛਾ, ਥੱਲੇ ਉਤਰ
ਜੇਲ੍ਹ ਹੈ ਜੀ ਇਹ।
ਬੜਾ ਤਗੜਾ ਕੰਮ ਵਿੱਚ ਇੱਥੋਂ ਲਾ ਦੇ।
ਇਹ ਭੁੱਟੋ ਜੇਲ੍ਹ ਦੀ ਹੈ ਜੀ।
ਇਹ ਪੌੜੀਆਂ ਰਾਹੀਂ ਥੱਲੇ ਉਤਰ ਕੇ ਜੀ ਤਹਿਖਾਨੇ 'ਚ ਥੱਲੇ ਜੇਲ੍ਹ ਤੱਕ ਜਾਂਦਾ ਹੋਊਗਾ।
ਅੱਛਾ ਅੱਛਾ ਅੱਛਾ,
ਠੀਕ ਹੈ। ਭੁੱਟੋ ਜੇਲ੍ਹ ਦਾ ਨਾਮ।
ਹਾਂ, ਤਾਂ ਇੱਥੋਂ ਫੜ ਕੇ ਬੰਦਾ ਨਾਲ ਚਲਾ ਜਾਵੇ।
ਇਹ ਪਿਆਰ ਮੁਹੱਬਤ ਹੈ ਲੋਕਾਂ ਦਾ ਇੱਥੇ ਸਰਦਾਰਾਂ ਦੇ ਨਾਲ, ਕਿਸ ਤਰ੍ਹਾਂ ਰੋਕ ਰੋਕ ਕੇ ਵਿੱਚ ਆ ਕੇ ਤਸਵੀਰਾਂ ਕਰਵਾਉਂਦੇ ਨੇ, ਫੋਟੋਆਂ ਖਿਚਵਾਉਂਦੇ ਨੇ, ਜੋ ਸਾਨੂੰ ਬਹੁਤ ਚੰਗਾ ਲੱਗਦਾ ਇੱਥੋਂ ਦਾ ਮਿਲਵਰਤਨ, ਪ੍ਰੇਮ ਪਿਆਰ। ਠੀਕ ਹੈ ਜੀ। ਮੁਰੰਮਤ ਚੱਲ ਰਹੀ ਹੈ ਕਿਲ੍ਹੇ ਦੀ, ਥਾਂ ਥਾਂ 'ਤੇ ਖੰਡਾਰ ਖਿੰਡਿਆ ਪਿਆ ਹੈਗਾ, ਟਕ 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 ਥਾਂ ਥਾਂ 'ਤੇ ਹੋ ਰਹੀ ਹੈ।
ਆਹੋ, ਕਿਲਿਆਂ ਦੇ ਆਲੋ ਨਹੀਂ ਅੱਗੇ ਬੀਤਿਆ ਸੀਗਾ
ਇਹ ਸਾਹਮਣੇ ਜਿਹੜੀ ਜਗ੍ਹਾ ਹੈ ਇਹ ਹੈਗੀ ਹੈ ਮਹਿਮਾਨ ਖਾਨਾ।
ਸਾਰਾ ਬਣ ਨਹੀਂ ਸਕਦਾ।
ਉਹ ਜਿਹੜੀ ਜਗ੍ਹਾ ਉਹ ਹੈਗੀ ਹੈ ਇਹਨਾਂ ਦੇ ਰਾਣੀਆਂ ਦੇ ਆਰਾਮ ਕਰਨ ਵਾਸਤੇ।
ਪਾਣੀ ਪੀਣੇ, ਠੰਡਾ ਪਾਣੀ।
ਆਏ ਹਾਏ, ਰੇਤਾ ਰੇਤਾ ਰੇਤਾ। ਗਾਈਡ ਕਰਿਆ ਨਹੀਂ ਹੈਗਾ, ਚੱਲ ਪਏ ਸਾਰੇ ਬਸ। ਦੇਖਦੇ ਹੁਣ ਜਿੰਨਾ ਕੁ ਸਮਝ ਆਊਗਾ ਓਨਾ ਕੁ ਸਮਝੀ ਜਾਵਾਂਗੇ, ਨਾਲੇ ਦੱਸੀ ਜਾਵਾਂਗੇ।
ਤਰ੍ਹਾਂ ਤਰ੍ਹਾਂ ਦੇ ਫੁੱਲ ਬਹੁਤ ਸੋਹਣੇ ਲੱਗ ਰਹੇ ਨੇ ਇੱਥੇ ਉਗਾਏ ਹੋਏ ਇਸ ਫਾਊਂਟੇਨ ਵਾਲੀ ਜਗ੍ਹਾ ਦੇ ਆਲੇ ਦੁਆਲੇ। ਇਹਨਾਂ ਫੁਹਾਰਿਆਂ ਦੇ ਚੌਗਿਰਦ ਫੁਲਵਾੜੀ ਹੈ, ਬਹੁਤ ਸੋਹਣੇ ਰੰਗਾਂ ਦੇ ਫੁੱਲਾਂ ਦੀ। ਹੁਣ ਅਸੀਂ ਸਾਹਮਣੇ ਜਾ ਰਹੇ ਹਾਂ ਉਸ ਬਿਲਡਿੰਗ ਦਾ ਸਮਝਣ ਵੀ ਉਹ ਹੈ ਕਿ ਕਾਹਦੇ ਵਾਸਤੇ ਹੈ। ਜਿੱਥੇ ਤੱਕ ਮੈਨੂੰ ਲੱਗਦਾ ਵੀ ਸ਼ਾਇਦ ਇਹ ਇਹਨਾਂ ਦੇ ਜਿਹੜੇ ਬਾਹਰੋਂ ਮਹਿਮਾਨ ਆਉਂਦੇ ਤੇ ਉਹਨਾਂ ਵਾਸਤੇ ਮਹਿਮਾਨ ਖਾਨਾ। ਉਹ ਦਿਨੇ ਇੱਥੇ ਰਹਿੰਦੇ ਤੇ ਖਾਂਦੇ ਪੀਂਦੇ ਤੇ ਸ਼ਾਮ ਨੂੰ ਇਸ ਜਗ੍ਹਾ 'ਤੇ ਉਹਨਾਂ ਦੇ ਸੌਣ ਦਾ ਇੰਤਜ਼ਾਮ ਹੁੰਦਾ ਸੀਗਾ। ਉਹ ਸਾਹਮਣੇ ਜੋ ਬਿਲਡਿੰਗਾਂ ਦੇਖ ਰਹੇ ਹੋ, ਉਹ ਹੈਗਾ ਆਪਣਾ ਅਜਾਇਬ ਘਰ, ਦੋ ਹੇਠਾਂ ਤੇ ਉੱਪਰ। ਉੱਪਰ ਵਾਲੇ ਦੀ 100 ਰੁਪਇਆ ਟਿਕਟ ਹੈ, ਪਾਕਿਸਤਾਨੀ 100। ਇਹ ਬੰਦ ਹੈ, ਲੌਕਡ ਹੈ, ਪਰ ਇਹ 'ਤੇ ਲਿਖਿਆ ਹੋਇਆ ਹੈ ਮੁਗਲ ਗੈਲਰੀ। ਇਹਨੂੰ ਫਿਲਹਾਲ ਗੈਲਰੀ ਬਣਾ ਰੱਖਿਆ ਹੈ। ਇਹ ਬਿਲਡਿੰਗ ਹੈ ਜਿਹੜੀ, ਇਹਦਾ ਵਰਕ ਇਨ ਪ੍ਰੋਗਰੈਸ ਹੈ, ਚੱਲ ਰਹੀ ਹੈ ਰਿਪੇਅਰ ਵਗੈਰਾ ਇਹਦੀ। ਉਹ ਸਾਹਮਣੇ ਵੀ ਬਿਲਡਿੰਗ ਹੈ ਇੱਕ। ਇਹ ਹੈ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅਹਿਲਕਾਰ ਈਸਾਈ ਤੇ ਜਿਹੜੇ ਫਰਾਂਸੀਸੀ ਵਗੈਰਾ, ਅੰਗਰੇਜ਼ ਵਗੈਰਾ ਇੱਥੇ ਉਹਨਾਂ ਦੀ ਫੌਜ ਦੇ ਅਫਸਰ ਤੇ ਉਹਨਾਂ ਵਾਸਤੇ ਇਹ ਗਿਰਜਾਘਰ ਸੀਗਾ ਉਹਨਾਂ ਦਾ। ਫਰਸ਼ ਦਾ ਡਿਜ਼ਾਈਨ ਦੇਖਣ ਵਾਲਾ, ਬਹੁਤ ਸੋਹਣੇ ਢੰਗ ਨਾਲ ਇੱਟਾਂ ਲਗਾਈਆਂ ਗਈਆਂ ਨੇ ਡਿਜ਼ਾਈਨ ਬਣਾ ਬਣਾ ਕੇ।
ਕਿਲਿਆਂ ਦਾ ਯਾਰ ਰਾਜਾ ਦਾ।
ਜਿਹੜਾ ਐਂ ਲਾ ਲਓ ਵੀ ਤੁਸੀਂ ਕੌਰਵ ਪਾਂਡਵ ਹੋਏ ਨੇ ਨਾ 5000 ਸਾਲ ਪਹਿਲਾਂ, ਉਹਨਾਂ ਦਾ ਵੀ ਕਿਲ੍ਹਾ ਹਾਲੇ ਤੱਕ ਹੈਗਾ ਦਿੱਲੀ 'ਚ।
ਜਿਹੜਾ ਰਾਜਸਥਾਨ ਸਟੇਟ ਆ ਨਾ ਤੁਹਾਡੀ।
ਹੁਣ ਆਪਾਂ ਚੱਲੇ ਹਾਂ ਮਿਊਜ਼ੀਅਮ ਵੱਲ। ਮਿਊਜ਼ੀਅਮ ਦੇ ਵਿੱਚ ਨੇ ਪੁਰਾਣੀਆਂ ਤਲਵਾਰਾਂ, ਸ਼ਸਤਰ। ਰਸਤਾ ਕਿੱਧਰ ਦੀ ਹੈ ਪਤਾ ਨਹੀਂ ਲੱਗ ਰਿਹਾ। ਮਿਊਜ਼ੀਅਮ ਕਿਹੜੇ ਪਾਸੇ? ਅੱਛਾ,
ਹਾਂਜੀ ਸਰਦਾਰ ਜੀ, ਸਰਦਾਰ ਹੋਣਾ ਤੁਸੀਂ।
ਜੀ ਸਰਦਾਰ ਜੀ, ਉੱਤੇ ਤੁਹਾਡੀ ਗੈਲਰੀ ਹੈਗੀ ਜੀ।
ਸਰਦਾਰ ਜੀ, ਉੱਤੇ ਤੁਹਾਡਾ ਮਿਊਜ਼ੀਅਮ, ਸਿੱਖ ਗੈਲਰੀ ਉੱਤੇ ਜੇ।
ਹੇਠਾਂ ਕੀ ਹੈ?
ਹਾਂ, ਹੇਠਾਂ ਦਫ਼ਤਰ ਹੈ ਸਾਡਾ।
ਹੇਠਾਂ ਦਫ਼ਤਰ।
ਅੱਛਾ, ਨਾਲੇ ਸਾਰਾ ਕੁਛ ਹੈ।
ਉਹ ਇੱਥੇ ਬੰਦ ਹੈ।
ਉਹ 2:30 ਵਜੇ ਖੁੱਲਣੀ ਆ, ਬੰਦ ਹੋ।
ਉਹ 2:30 ਵਜੇ ਖੁੱਲੇ।
ਅੱਛਾ ਅੱਛਾ ਅੱਛਾ।
ਤੇ ਉੱਤੇ ਦਾ ਤੁਹਾਡਾ ਟਿਕਟ ਹੈਗਾ ਜੇ।
ਹੋਰ ਲਓ ਬਾਈ, ਆਪਾਂ ਚੱਲੇ ਆਂ ਬਾਈ ਦੇ ਨਾਲ। ਆ ਬਾਈ ਵੀ ਆਪਣੇ ਨਾਲ ਰਲ ਗਿਆ। ਆਪਾਂ ਚੱਲਿਆਂਗੇ ਉੱਪਰ ਦੁਨੀਆ ਦੀ ਸਭ ਤੋਂ ਵੱਡੀ ਰਾਇਲ ਪੇਂਟਿੰਗ ਦੇਖਣ, ਤੇ ਮਿਊਜ਼ੀਅਮ ਹੈ ਆਪਣਾ ਸਿੱਖ ਹਿਸਟਰੀ ਨਾਲ ਸੰਬੰਧਿਤ।
ਮੇਨ ਇਹਨਾਂ ਦਾ ਜਿਹੜਾ ਹੁਣ ਹੈਗਾ ਜੀ ਇਹ ਫੋਟੋਆਂ ਜਿੱਥੇ ਲੱਗੀਆਂ ਇਹਨਾਂ ਦੀਆਂ, ਮਿਊਜ਼ੀਅਮ ਇਹਨਾਂ ਦਾ ਮੇਨ, ਜਿਸ ਟਾਈਮ ਦਰਬਾਰ ਲੱਗਦੇ ਕਰਦੇ ਸਾਰਾ ਕੁਛ।
ਸਭ ਆਪਣੇ ਰਾਜਿਆਂ ਮਹਾਰਾਜਿਆਂ ਦੇ, ਮਹਾਰਾਜਾ ਰਣਜੀਤ ਸਿੰਘ ਤੋਂ ਉਹਨਾਂ ਦੇ ਪਰਿਵਾਰ ਦੀਆਂ ਸਭ ਚੀਜ਼ਾਂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਇਹਦੀ ਟਿਕਟ 100 ਰੁਪਈਆ ਹੈ, ਮੇਨ ਗੇਟ ਵਾਲੀ ਟਿਕਟ ਤੋਂ ਇਲਾਵਾ ਪਾਕਿਸਤਾਨੀ 100 ਰੁਪਈਆ ਇੱਥੇ ਆਪਣਾ ਲੱਗਦਾ ਇਸ ਪਾਸੇ ਆਉਣ ਨੂੰ। ਸਭ ਤੋਂ ਪਹਿਲਾਂ ਅੱਗੇ ਹੈ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ।
ਉਹ ਤੇ ਲੱਗੇ ਬੰਦੇ ਫੋਟੋ ਖਿੱਚਦੇ ਬਸ ਆ ਕੇ ਸਾਹਮਣੇ ਰੱਖੀ।
ਕਿੱਧਰੋਂ ਕਿੱਧਰ ਨੂੰ ਚੱਲੀਏ? ਆਏ ਨੂੰ ਚੱਲਦੇ ਹਾਂ। ਇਹ ਹਰਮੰਦਰ ਸਾਹਿਬ ਦੀ ਫੋਟੋ ਹੈ। ਪੁਰਾਣੇ ਸਮੇਂ ਮਹਾਰਾਜਾ ਰਣਜੀਤ ਸਿੰਘ, ਤੇ ਇਧਰ ਪਾਠ ਹੋ ਰਿਹਾ ਸਾਹਮਣੇ ਹਰਮੰਦਰ ਸਾਹਿਬ। ਇਹ ਕੁੰਵਰ ਨੌ ਨਿਹਾਲ ਸਿੰਘ ਦੀ ਤਸਵੀਰ ਹੈ। ਇਹ ਮਹਾਰਾਜਾ ਦਲੀਪ ਸਿੰਘ ਜੀ ਦੀ ਮੂਰਤੀ ਹੈ, ਮਹਾਰਾਜਾ ਦਲੀਪ ਸਿੰਘ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਇੰਗਲੈਂਡ ਦੇ ਵਿੱਚ ਲਿਜਾ ਕੇ ਈਸਾਈ ਬਣਾ ਲਿਆ ਸੀਗਾ। ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਉਹ ਜਵਾਨ ਹੋਏ, ਉਹਨਾਂ ਨੂੰ ਪਤਾ ਲੱਗਾ ਵੀ ਮੈਂ ਤਾਂ ਇਸ ਵੰਸ਼ ਦੇ ਵਿੱਚੋਂ ਆ, ਮੇਰੇ ਦਾਦੇ ਪੜਦਾਦਿਆਂ ਦਾ ਇਸ ਤਰ੍ਹਾਂ ਰਾਜ ਸੀਗਾ, ਤਾਂ ਫਿਰ ਉਹ ਪੰਜਾਬ ਵਾਪਸ ਆਏ ਅਤੇ ਉਹਨਾਂ ਨੇ ਆ ਕੇ ਦੁਬਾਰਾ ਸਿੱਖ ਧਰਮ ਨੂੰ ਅਪਣਾ ਲਿਆ। ਇਹ ਜੋ ਤੁਸੀਂ ਹੱਥ ਦੇਖ ਰਹੇ ਹੋ, ਇਹ ਮਹਾਰਾਣੀ ਜਿੰਦ ਕੌਰ ਦੇ ਨੇ, ਉਹਨਾਂ ਦੇ ਹੱਥਾਂ ਦਾ ਨਮੂਨਾ ਇਹ।
ਮਹਾਰਾਣੀ ਜਿੰਦ ਕੌਰ ਦਾ ਹੱਥਾਂ ਦਾ ਨਮੂਨਾ।
ਸੀਸੇ ਦੇ ਅੰਦਰ ਹੋਣ ਕਰਕੇ ਫੋਟੋਆਂ ਪੂਰੀ ਤਰ੍ਹਾਂ ਕਲੀਅਰ ਨਹੀਂ ਆ ਰਹੀਆਂ। ਮੈਂ ਟੇਢਾ ਵਿੰਗਾ ਤਾਂ ਬਹੁਤ ਕਰ ਰਿਹਾ, ਪਰ ਫਿਰ ਵੀ ਅੱਗੇ ਚਮਕ ਆ ਰਹੀ ਹੈ। ਇਹ ਹੈ Frederick Dalip Singh, grandson of Maharaja Ranjit Singh. Okay, ਜਦੋਂ ਅੰਗਰੇਜ਼ਾਂ ਦੇ ਵਿੱਚ ਸੀਗਾ ਤਾਂ ਦਲੀਪ ਸਿੰਘ ਇਹੋ ਜਿਹਾ ਸੀਗਾ। ਠੀਕ ਹੈ ਜੀ, ਅੱਗੇ ਚੱਲੀਏ ਆਪਾਂ। ਇਹ ਹੈਗਾ ਲੈਂਡਸਕੇਪ ਆਫ ਦਿੱਲੀ। ਦਿੱਲੀ ਕਿਸ ਤਰ੍ਹਾਂ ਦੀ ਹੁੰਦੀ ਸੀ ਉਸ ਸਮੇਂ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਯਮੁਨਾ ਲੰਘ ਰਹੀ ਹੈ ਨਾਲ ਦੀ। ਹੁਣ ਕਿੱਥੇ ਯਮੁਨਾ, ਕਿੱਥੇ ਦਿੱਲੀ, ਕਿਤੇ ਬਹੁਤ ਬੁਰਾ ਹਾਲ ਹੁੰਦਾ ਦਿੱਲੀ ਦਾ। ਯਮੁਨਾ ਗੰਦੀ ਕਰਤੀ ਲੋਕਾਂ ਨੇ। ਇਹ ਕੌਣ ਨੇ? ਗੁਲਾਬ ਸਿੰਘ।
ਬਣਾ ਲਓ, ਬਣਾ ਲਓ।
ਹਾਂ, ਇਹ ਹੈ ਕਲਕੱਤਾ ਹੈ ਜੀ।
ਤਸਵੀਰ ਦੀ ਇਜਾਜ਼ਤ ਨਹੀਂ ਹੁੰਦੀ। ਬਨਾਰਸ ਸੇ ਕਲਕੱਤਾ।
ਇਹ ਦਰਬਾਰ ਹੈ, ਇਹ ਦਰਬਾਰ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਮਹਾਰਾਜਾ ਸ਼ੇਰ ਸਿੰਘ ਜੀ ਦਾ। ਇਹ ਸਭ ਓਰੀਜਨਲ ਪੇਂਟਿੰਗਾਂ ਨੇ, ਜੈਨੂਅਨ ਓਰੀਜਨਲ, ਕਾਪੀਆਂ ਨਹੀਂ ਹੈਗੀਆਂ ਇਹ। ਇਹ ਹੈ ਪ੍ਰਿੰਸ ਜੀਵਨ ਬਖਤ ਮਿਰਜ਼ਾ ਮੁਗਲ। ਇਹ ਪੋਰਟਰੇਟ ਹੈ ਬਹਾਦਰ ਸ਼ਾਹ ਜ਼ਫਰ ਦਾ, ਓਰੀਜਨਲ ਪੋਰਟਰੇਟ। ਇਹ ਹੈਗੇ ਨੇ ਦਲੀਪ ਸਿੰਘ। ਇਹ ਮਹਾਰਾਜਾ ਰਣਜੀਤ ਸਿੰਘ ਜੀ ਹਾਥੀ ਦੇ ਉੱਪਰ ਚੜ੍ਹੇ ਹੋਏ ਨੇ ਲੜਾਈ ਦੇ ਮੈਦਾਨ ਦੇ ਵਿੱਚ। ਇਹ ਦਲੀਪ ਸਿੰਘ ਦੀ ਛੋਟੇ ਹੁੰਦੇ ਦੀ ਤਸਵੀਰ ਹੈ, ਮਹਾਰਾਜਾ ਦਲੀਪ ਸਿੰਘ। ਇਹ ਹੈਗੀ ਮਹਾਰਾਣੀ ਜਿੰਦ ਕੌਰ ਦੀ ਤਸਵੀਰ, ਓਰੀਜਨਲ ਪੋਰਟਰੇਟ। ਲਾਹੌਰ ਮਿਊਜ਼ੀਅਮ ਦੇ ਵਿੱਚ ਇਹ ਲੱਗੀਆਂ ਹੋਈਆਂ ਨੇ। ਤੇ ਇਹ ਹੈ ਸਭ ਤੋਂ ਵੱਡੀ ਰਾਇਲ ਪੇਂਟਿੰਗ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ। ਬਾਕੀ ਜੋ ਤੁਸੀਂ ਦੇਖਦੇ ਹੋ, ਉਹ ਸਭ ਇਹਦੀਆਂ ਕਾਪੀਆਂ ਹੁੰਦੀਆਂ ਨੇ, ਇਹ ਓਰੀਜਨਲ ਪੇਂਟਿੰਗ ਹੈ। ਉਹਨਾਂ ਦੇ ਅਹਿਲਕਾਰ, ਉਹਨਾਂ ਦੇ ਅਫਸਰ, ਮੰਤਰੀ ਸਾਰੀਆਂ ਧਰਮਾਂ ਜਾਤਾਂ ਦੇ ਵਿੱਚੋਂ, ਇੱਥੇ ਤੱਕ ਕਿ ਬ੍ਰਿਟਿਸ਼ ਅਤੇ ਫਰਾਂਸੀਸੀ ਅਫਸਰ ਵੀ ਉਹਨਾਂ ਦੀ ਫੌਜ ਦੇ ਵਿੱਚ ਤਾਇਨਾਤ ਸਨ। ਇਹ ਹੈ ਮਹਾਰਾਜਾ ਦਲੀਪ ਸਿੰਘ ਦੀ ਬੇਟੀ ਪ੍ਰਿੰਸੈਸ ਬੰਬਾ।
ਬਾਦ ਮੁਲਾਜ਼ਾ ਹੋਸ਼ਿਆਰ ਕੱਟ ਕੱਟ ਕੇ ਨੱਪ ਦਊਂ ਜ਼ਮੀਨ ਦੇ ਵਿੱਚ ਇਹਨੂੰ। ਬਾਦ ਮੁਲਾਜ਼ਾ ਹੋਸ਼ਿਆਰ, ਸ਼ਾਹੀ ਮਹਿਮਾਨ ਸ਼ਹਜ਼ਾਦਾ ਉਸਮਾਨ ਤਸ਼ਰੀਫ ਲਾ ਰਹੇ हैं। ਖੁਸ਼ ਆਮਦੀਦ ਸ਼ਹਜ਼ਾਦੇ, ਆਦਾਬ ਜ਼ਾਹਿ ਨਸੀਬ।
ਆਹ ਕੀਤੀ ਗੱਲ ਯਾਰ, ਬੜਾ ਸੋਹਣਾ ਕਰ ਲਿਆ ਕੰਮ ਯਾਰ। ਮੈਂ ਤੁਹਾਡੇ ਦਾ ਕਰ ਲਾਂਗੇ ਨੋਟ।
ਹੋਰ ਵਧੀਆ?
ਹਾਂਜੀ, ਵਧੀਆ।
ਖੈਰੀਅਤ ਨਾਲ ਪਹੁੰਚ ਗਏ?
ਹੋਰ।
ਚਲੋ ਖੈਰੀਅਤ ਨਾਲ।
ਜੀ ਆਇਆਂ ਨੂੰ ਕੋਈ ਨਹੀਂ।
ਧੰਨਵਾਦ ਵੀਰ, ਸ਼ੁਕਰੀਆ।
ਹਵਾ ਦੇ ਝਰੋਖੇ ਆ, ਸਾਰੇ ਪਾਸੇ ਹਵਾ ਹੀ ਹਵਾ।
ਆਹ ਵੀ ਕੋਈ ਤਹਿਖਾਨਾ ਹੈ।
ਬਸ ਉਹ ਵਿੱਚੋਂ।
ਆਹ ਕੀ ਹੈ? ਸ਼ਾਹਜਹਾਨੀ ਕੀ ਖਾਬਗਾਹ। ਲੈ ਬਾਈ, ਗਰਮੀ 'ਚ ਤੜਫਦਿਆਂ ਨੂੰ ਜਾਨ ਪੈ ਗਈ, ਵਾਟਰ ਕੂਲਰ ਤੇ ਆ ਗਿਆ। ਆਹ ਕਮਰੇ ਕੁਮਰੇ ਉਰੇ ਹੋਰ ਵੀ ਹੈਗੇ ਸੀ, ਬਹੁਤੇ ਢਹਿ ਢੂ ਗਏ ਭਾਈ ਸਮੇਂ ਨਾਲ। ਉਹ ਅੱਗੇ ਰਿਪੇਅਰ ਚੱਲ ਰਹੀ ਹੈ। ਹਾਂ, ਇੱਥੇ ਬਾਰੀ ਬਾਰੀ ਦੱਸ ਰਿਹਾ ਨਕਸ਼ਾ ਕਿ ਤੁਸੀਂ ਇਸ ਟਾਈਮ ਕਿੱਥੇ ਹੋ। ਪਹਿਲਾਂ ਆਪਾਂ ਇਹ ਜਗ੍ਹਾ ਤੇ ਸੀਗੇ ਇੱਥੇ, ਫਿਰ ਆਪਾਂ ਐਂ ਦੀ ਹੋ ਕੇ ਇੱਧਰ ਦੀ ਵੜ ਕੇ ਇੱਥੇ ਆ ਗਏ। ਹੁਣ ਆਹ ਥੋੜ੍ਹਾ ਜਿਹਾ ਰਹਿ ਗਿਆ ਇੱਧਰਲਾ ਦੇਖਣਾ, ਫਿਰ ਆਪਾਂ ਬਾਹਰ ਨਿਕਲ ਜਾਂਗੇ। ਉਹ ਜਿਹੜਾ ਬਾਬਾ ਸਾਡੇ ਮੂਹਰੇ ਲੱਗਿਆ ਸੀ ਟਿਕਟ ਲੈਣ ਲੱਗੇ, ਬਾਹਲਾ ਕਾਹਲੀ ਜਿਹੀ ਕਰਦਾ ਤੀ, ਐਂ ਸਮਝ ਲੈ ਵੀ ਬਾਬਾ ਨੇ ਵੀ ਕਿਲ੍ਹਾ ਜਿੱਤੇ ਲਿਆ ਹੁਣ ਫਿਰ। ਹੋਰ
ਇੱਕੋ ਹੀ ਹੈ।
ਇਹ ਛੱਤਾਂ ਦੀ ਡਿਜ਼ਾਈਨਿੰਗ ਕਿਸ ਤਰ੍ਹਾਂ ਦੀ ਹੈ।
ਨਹੀਂ, ਸਾਡੀ ਸਾਰੀ ਸੰਗਤ
ਸਾਨੂੰ ਰਸਤਾ ਮਿਲ ਗਿਆ। ਪਹਿਲਾਂ ਮਿਲ ਗਿਆ ਸੀ ਸਾਨੂੰ ਵਾਟਰ ਕੂਲਰ, ਉਹ ਬੰਦ ਪਿਆ ਸੀ, ਗਰਮ ਪਾਣੀ ਪੀ ਕੇ ਆ ਗਏ। ਆਹ ਮਿਊਜ਼ੀਅਮ ਦੀ ਬੈਕ ਸਾਈਡ, ਉੱਥੋਂ ਟਿਕਟ ਮਿਲੀ ਤੀ, ਉਹ ਬੈਠੇ ਨੇ ਬਾਈ। ਆਹ ਇੱਧਰ ਭਾਈ ਚਾਹ ਪਾਣੀ ਪੀਣ ਵਾਸਤੇ ਇਹਨਾਂ ਦੀ ਕੰਟੀਨ ਹੈ, ਠੰਡਾ ਠੰਡਾ ਪੀਣਾ ਹੈ। ਫਾਊਂਟੈਨ ਜ਼ਿਆਦਾਤਰ ਜਿਹੜੇ ਫੁਹਾਰੇ ਨੇ ਉਹ ਖਰਾਬ ਤੇ ਬੰਦ ਪਏ ਨੇ। ਫੋਰਨਰ, ਕੋਰੀਅਨ ਜਾਂ ਚੀਨੀ ਵਗੈਰਾ ਜੋ ਵੀ ਨੇ ਬਾਈ, ਇਹ ਵੀ ਟੂਰਿਸਟ ਇੱਥੇ ਆਏ ਹੋਏ ਨੇ।
ਅੱਛਾ ਭਾਈ।
ਇਹ ਸਾਡੇ ਨਾਲ ਦੇ ਕੁਛ ਦਰਖਤ ਦੀ ਛਾਂ ਦਾ ਆਨੰਦ ਮਾਣ ਰਹੇ ਨੇ। ਇਹ ਪੁਰਾਣਾ ਦਰਖਤ ਹੈ ਜਿਹਦੀ ਬਹੁਤ ਸੰਘਣੀ ਛਾਂ ਹੈ। ਇਹ ਦੁਕਾਨ ਲੱਗੀ ਹੋਈ ਹੈ ਇੱਥੇ, ਕੁੜੀਆਂ ਕਤਰੀਆਂ ਵਾਲਾ ਸਮਾਨ ਹੈ ਸਾਰਾ, ਜਵਾਕਾਂ ਵਾਲਾ ਚੂੜੀਆਂ ਚਾੜੀਆਂ, ਐਨਕਾਂ ਉਨਕਾਂ, ਬੋਲਸ ਵਗੈਰਾ, ਆ ਗੇਮਾਂ ਗੂਮਾਂ ਜੀਆਂ ਖੇਡਣ ਵਾਲੀਆਂ, ਇਹੋ ਜਿਹਾ ਸਮਾਨ ਇੱਥੇ ਬੱਚਿਆਂ ਵਾਲਾ ਪਿਆ।
ਗਲਾਸ ਦੇ ਵਿੱਚ ਬਣੇ ਜੀ, ਕਾਪਰ ਦੇ ਵਿੱਚ ਵੀ ਹੈ ਜੇ।
ਜੇ ਇੱਧਰ ਦੇਖੀਏ, ਇੱਧਰ ਆਪਣੇ ਨਾਮ ਲਿਖੇ ਹੋਏ ਜਾਂ ਗੋਤ ਵਗੈਰਾ ਲਿਖੇ ਹੋਏ ਛੱਲੇ ਪਏ ਨੇ ਲੱਕੜ ਦੇ।
ਹਾਂਜੀ, ਪਿਓਰ ਇਹ ਹੁੰਦੇ ਨਹੀਂ ਗੇ।
ਇਹ ਲੱਕੜ ਦਾ ਸਮਾਨ ਹੈ, ਇਹ ਸ਼ਾਇਦ ਹਾਥੀ ਦੰਦ
ਆ ਵੀ ਮਹਿੰਗਾ।
ਕੀ ਜੋ ਇਹ 3000 ਦਾ ਜੀ, ਇਹ 3500 ਦਾ ਜੀ।
ਵਗੈਰਾ ਦਾ ਲੱਗਦਾ ਸਮਾਨ।
ਵਾਹ ਜੀ ਵਾਹ ਜੀ ਵਾਹ ਜੀ ਵਾਹ।
ਤੁਹਾਡਾ 300 ਰੁਪਈਆ ਸਾਰਾ ਬੰਦਾ।
ਕਿੰਨੇ ਦਾ?
ਇਹ ਤਿੰਨ ਇਹ 1000 ਰੁਪਏ ਦਾ, 3000 ਰੁਪਏ ਦਾ ਹੈ ਤੇ ਤੁਹਾਡਾ 1000 ਰੁਪਏ ਦਾ ਬਣਦਾ।
ਗਲਾਸ ਪਿੱਤਲ ਦਾ ਆਪਣੇ ਘਰੇ ਪਏ ਉੱਥੇ
ਕੰਗਣੀ ਵਾਲੇ ਗਲਾਸ ਜੇ ਪੁਰਾਣੇ ਲੱਸੀ ਵਾਲੇ। ਹਾਂ, ਲੱਸੀ ਵਾਲੇ ਹੈਗੇ ਘਰਾਂ 'ਚ ਪਏ ਆ, ਘਰਾਂ 'ਚ ਪਏ ਆ।
ਹੈਗੇ ਸਾਡੇ ਕੋਲ ਅਜੇ ਸਾਂਭੇ ਚੀਜ਼ਾਂ ਇਹ ਅਸੀਂ
ਹਾਂ, ਤੇ ਇਹ ਤੁਹਾਡਾ 1000 ਰੁਪਈਆ ਬਣਦਾ ਜੇ ਪਾਕਿਸਤਾਨੀ। ਹਾਂਜੀ।
ਸੰਭਾਲੀ ਚੀਜ਼ ਹੈਗੀ ਆਪਣੀ।
ਪਾਕਿਸਤਾਨੀ 3000, ਆਪਣਾ 1000। ਪੁਰਾਣੇ ਡਿਜ਼ਾਈਨ ਦੇ ਜਿਹੜੇ ਪੁਰਾਣੇ ਸਮੇਂ ਦੇ ਗਲਾਸ ਗਲੂਸ ਜਿਹੇ ਹੁੰਦੇ ਤੇ ਪਹਿਲਾਂ ਵੱਡੇ। ਆਹ ਅੰਗਰੇਜ਼ ਮੈਡਮਾਂ ਮੰਜਿਆਂ ਲਵੇ ਖੜੀਆਂ ਨੇ ਹਲੇ ਤੱਕ। ਇਹ ਮੈਨੂੰ ਲੱਗਦਾ ਅੰਗਰੇਜ਼ ਜਾਂਦੇ ਜਾਂਦੇ ਉਰੇ ਭੁੱਲ ਗਏ ਹੈ ਓਏ ਤੁਹਾਨੂੰ।
ਕੰਗਣੀ ਵਾਲੇ ਗਲਾਸ ਸਾਡੇ ਕਹਿੰਦੇ ਸੀ ਇਹਨਾਂ ਨੂੰ।
ਇਹ ਭਾਈ ਸਾਡੇ ਸਰਦਾਰ ਭਾਈ ਬੈਠੇ ਇੱਧਰ ਆਠੇ ਮਾਰ ਰਹੇ ਨੇ। ਆਹ ਦੋ ਘੋੜੀਆਂ ਖੜੀਆਂ ਨੇ ਭਾਈ ਜੀ ਨੇ ਘੋੜੀ ਦੀ ਸਵਾਰੀ ਕਿਲੇ ਦੇ ਉੱਪਰ ਕਰਨੀ ਹੈ, ਯਾਨੀ ਫੀਲਿੰਗ ਲੈਣੀ ਹੈ ਰਾਜਿਆਂ ਮਹਾਰਾਜਿਆਂ ਵਾਲੀ, ਤਾਂ ਆਹ ਦੋ ਘੋੜੀਆਂ ਨੇ ਕਿਰਾਏ ਤੇ ਲੈ ਕੇ ਤੁਸੀਂ ਐ ਨੂੰ ਜਾ ਸਕਦੇ ਹੋ ਕਿਲੇ ਦਾ ਗੇੜਾ ਦੇਣਾ ਹੈ। ਠੀਕ ਹੈ, ਫਿਰ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ, ਤਕੜ ਤਕੜ ਹੋਊਗੀ ਜਦੋਂ। ਜੇ ਲੈਣਾ ਤਾਂ ਦੇਖ ਲਿਓ, 500-400 ਲੈਂਦੇ ਹੋਣਗੇ ਹੋਰ ਕੀ। ਗਰਮੀ ਗਰਮੀ ਹੋ ਕੇ, ਕਿਉਂਕਿ ਅੰਦਰ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਹੈਗਾ। ਇੱਕ ਵਾਟਰ ਕੂਲਰ ਤੀ, ਉਹ ਵੀ ਗਰਮ ਪਿਆ ਤੀ, ਬੰਦ ਪਿਆ ਤੀਗਾ ਗਰਮ ਪਾਣੀ ਦੀ ਉਹਦਾ। ਤੇ ਦੇਖ ਕੇ ਕਿਲ੍ਹਾ ਸਾਰੇ ਜਣੇ ਵਾਪਸ ਚੱਲਿਆਂਗੇ ਹੁਣ। ਵੈਸੇ ਬਿਨਾਂ ਗਾਈਡ ਤੋਂ ਕੁਛ ਬਣਦਾ ਨਹੀਂ ਹੈਗਾ ਦੱਸਣ ਦਿਖਾਉਣ ਵਾਲਾ ਵੀ ਕੀ ਚੀਜ਼ ਆ, ਕਿਵੇਂ ਆ ਕੁਛ, ਕਿਉਂਕਿ ਆਪਣੇ ਵਾਸਤੇ ਤਾਂ ਸਿੱਧੀਆਂ ਇੱਟਾਂ ਹੀ ਨੇ। ਜਿੰਨਾ ਚਿਰ ਗਾਈਡ ਆਪਾਂ ਨੂੰ ਦੱਸਦਾ ਨਹੀਂ ਹੈਗਾ ਵੀ ਇੱਥੇ ਆਹ ਕੀ ਚੀਜ਼ ਹੈ, ਆਹ ਬਿਲਡਿੰਗ 'ਚ ਕੀ ਹੁੰਦਾ ਸੀਗਾ, ਕਦੋਂ ਬਣੀ ਤੀ, ਕਿਹਨੇ ਬਣਾਈ ਤੀ, ਓਨਾ ਚਿਰ ਆਪਾਂ ਨੂੰ ਇੱਥੇ ਕੁਛ ਨਹੀਂ ਪਤਾ ਲੱਗਦਾ। ਜਿਹੇ ਜਿਹੇ ਇੱਟਾਂ ਕੰਧਾਂ ਦੀਆਂ ਨੇ, ਉਹੇ ਜਿਹੇ ਇੱਟਾਂ ਅੱਗੇ ਜਾ ਕੇ ਬਿਲਡਿੰਗਾਂ ਦੀਆਂ ਨੇ। ਬਿਨਾਂ ਜਾਣਕਾਰੀ ਤੋਂ, ਬਿਨਾਂ ਨੌਲੇਜ ਤੋਂ ਕੋਈ ਫਾਇਦਾ ਨਹੀਂ ਹੈਗਾ, ਗਾਈਡ ਕਰਕੇ ਹੀ ਆਉਣਾ ਚਾਹੀਦਾ ਅੰਦਰ।